ਦੇਖੋ ਜੀ ਵੀਰੇ, ਅੱਜ ਮੀਂਹ ਪਿਆ, ਚਾਚੇ ਨੇ ਨਰਮੇ 'ਚ ਪਾਣੀ ਪਾਣੀ ਕਰਤਾ। ਚਾਚਾ ਕਹਿੰਦਾ ਸਪਰੇਅ ਕਰਨੀ ਸੀ, ਰੱਬ ਸਪਰੇਅ ਕਿਹੜੀ ਕਰਨ ਦਊਗਾ। ਆ ਫਿਰਦਾ ਚਾਚੇ ਨੂੰ ਚੱਲ ਪੁੱਛਦੇ ਆ। ਕਿਵੇਂ ਚਾਚਾ?
ਠੀਕ ਹੈ ਜੀ, ਠੀਕ ਹੈ। ਹੋਰ?
ਵਧੀਆ। ਹੋਰ ਫਿਰ ਕੀ ਕਰਦਾ?
ਸਬਜ਼ੀ ਲੈ ਮੈਂ ਕੀ ਮਿਲੀ ਜਾਵੇ ਕੋਈ ਲਾਗ ਲੁੱਗ ਦੀ।
ਅੱਛਾ, ਮਿਲੀ ਨਹੀਂ?
ਨਾ ਵੀ।
ਮੈਂ ਤਾਂ ਲੈਣ ਆਇਆ, ਤੂੰ ਪਹਿਲੀ ਕਹਤਾ ਮਿਲੀ ਨਹੀਂ।
ਲੱਗਦੀ ਨਹੀਂ, ਪਤਾ ਨਹੀਂ ਕੀ ਹੋਵੇ ਯਾਰ ਦੀ। ਭਰਿੰਡੀਆਂ ਕਿਵੇਂ ਹੋ ਰਹੀਆਂ ਇਕੱਠੀਆਂ।
ਹਾਂ,
ਦੇਖ, ਤੇਲਾ ਹੋ ਰਿਹਾ।
ਤੇਲਾ ਹੋ ਗਿਆ ਹਨਾ। ਇੱਕ ਤਾਂ ਰੱਬ ਮੀਂਹ ਪਾਉਂਦਾ ਹਨਾ ਚਾਚਾ।
ਬੜਾ ਜ਼ਿਆਦਾ ਪਹਿਲਾਂ ਲੱਗੀ ਨਹੀਂ। ਇੱਕ ਮੀਂਹ ਪਾਦਾ, ਪਾਣੀ ਸੁੱਕੇ ਨਹੀਂ।
ਹੋਰ ਆ ਮੀਂਹ ਚ ਦੇਖ ਲੈ ਪਾਣੀ ਗਮਾਰਾ ਸੁੱਕ ਗਿਆ।
ਅੱਗ ਮਾਰਾ ਵੀ ਸੁੱਕ ਗਿਆ। ਅੱਗ ਮਾਰਾ ਸੁੱਕ ਗਿਆ। ਤੇ ਆਹ ਚੌਲੇ ਹੁਣ ਫੁੱਟੇ ਆ, ਜੇ ਲੱਗਣਗੇ ਚਾਰ।
ਅੱਛਾ ਬਾ ਚਾਚਾ ਫਿਰ ਆਹੀ ਲਾਈ ਆ ਸਬਜੀ ਹੈ?
ਸਬਜ਼ੀ ਬਲਾਈ ਤਾਂ ਬਾਵਾ ਸੀ, ਕੋਈ ਹਜੇ ਖਵਾਈ ਨਹੀਂ ਇੱਕ ਡੰਗ ਵੀ।
ਅੱਛਾ, ਇੱਕ ਡੰਗ ਵੀ ਨਹੀਂ ਖਵਾਈ।
ਹੁਣ ਤਾਂ ਖਰਚਾ ਵੀ ਨਹੀਂ ਮੋੜਨਾ।
ਅੱਛਾ,
ਬਾਕੀ ਫਿਰ ਮੀਂਹ ਪਾਈ ਜਾਂਦਾ
ਨਰਮੇ ਨਾਲ ਹੀ ਬੀਜੀ ਸੀ ਚਾਚਾ ਫਿਰ ਹੈ?
ਇਹਦੇ ਨਾਲ ਹੀ ਸਿਆ ਦੇਖ ਨਰਮੇ ਦੇ ਹਿਸਾਬ ਨਾਲ।
ਅੱਛਾ, ਨ- ਦੇਖੀਏ ਨਰਮਾ ਚਾਚੇ ਦਾ।
ਨਰਮੇ ਚਾਹ ਦੇ ਪਾਣੀ ਸੁੱਕਦਾ।
ਹੈਂ ਚਾਚਾ, ਪਾਣੀ ਤਾਂ ਕਿੱਥੇ ਸੁੱਕੂ।
ਬਾਕੀ ਜਿਹੜੇ ਕੱਖ ਆਇਆ ਮੈਨੂੰ ਲੱਗਦਾ ਸਪਰੇਅ ਕਰਨੀ ਪਊ, ਜਿਹੜੇ ਹਿਸਾਬ ਨਾਲ ਉਹ ਨਹੀਂ ਹੁੰਦਾ।
ਹਾਂ ਹਾਂ
ਹੋਰ ਟਿਕਦੀ ਨਹੀਂ।
ਚਾਚਾ, ਤੂੰ ਤਾਂ ਕੱਖ ਵੀ ਬਾਹਲੇ ਕਰੀ ਫਿਰਦਾ ਨਰਮੇ 'ਚ।
ਕੱਖ ਵੀ ਤੈਨੂੰ ਦੱਸਿਆ ਤਾਂ ਹੈਗਾ, ਬਾਕੀ ਨਾਲ ਤਾਂ ਸਿੱਲ ਵੀ ਨਹੀਂ ਲੱਗਦੇ।
ਹਾਂ
ਸਪਰੇਅ ਕਰਨੀ ਪਊ। ਨਰਮਾ ਵੀ ਦੱਬਦਾ ਪਾਣੀ ਨੇ।
ਅੱਛਾ, ਉਹਦਾ ਤਾਂ ਟਿੰਡੇ ਲਾਈ ਜਾਂਦਾ ਹਨਾ।
ਇਹਦੇ ਥੱਲੇ ਤਾਂ ਹੈਗੇ ਆ।
ਟਿੰਡੇ ਥੱਲੇ ਤਾਂ ਹੈਗੇ ਆ।
ਹੂੰ, ਵਿੱਚ ਮੈਨੂੰ ਤਾਂ ਨਹੀਂ ਪਤਾ ਹੁੰਦੀ ਵੀ ਹੋਵੇ,
ਹਾਂ, ਜਿਵੇਂ ਆਹ ਟਿੰਡਾ ਹਨਾ ਚਾਚਾ।
ਦੇਖਣੀ ਪਊ।
ਨਹੀਂ, ਦਾਗੀ ਤਾਂ ਹੈਗਾ ਮਾੜਾ ਆ।
ਲੱਗਦਾ ਦਾਗੀ ਤਾਂ ਹੈਗਾ ਥੋੜਾ ਜਿਹਾ। ਹੂੰ, ਹਜੇ ਸਪਰੇਅ ਸਪਰੇਅ ਮਾਰਾਂਗੇ ਨਾ ਤੇਲ ਵਾਲੀ, ਇਹ ਕਰੀ ਨਹੀਂ। ਹੁਣ ਮੌਸਮ ਸਾਫ਼ ਹੋ ਗਿਆ, ਉਹ ਦੁਆ ਕਰਾਂਗੇ।
ਹਾਂ ਚਾਚਾ, ਫਿਰ ਅੱਜ ਮੀਂਹ ਵਾਹਵਾ ਪੈ ਗਿਆ ਹਨਾ ਆਪਣੇ ਅੱਧੇ ਘੰਟੇ ਵਾਂਗੂ।
ਮੀਂਹ ਬਹੁਤ ਪਿਆ ਜੀ, ਪਾਣੀ ਬਹੁਤ ਖੜਾ ਦਾ ਨਰਮਾ
ਹੂੰ ਨਰਮਾ ਵਧੀਆ ਊਂ ਵੈਸੇ ਚਾਚੇ ਦਾ।
ਠੀਕ ਹੈ। ਉਹ ਚਿੱਟਾ ਮੱਸਰ ਤੇ ਆ ਹਰਾ ਜਿਹਾ ਬੜਾ ਜੂੰ ਵੀ ਵੱਧਦਾ।
ਨਰਮਾ ਠੀਕ ਆ। ਹਾਂ।
ਸਪਰੇਅ ਹੋ ਗਈ ਫਿਰ ਤਾਂ ਠੀਕ ਹੋ ਜੂਗਾ ਸਾਰਾ।